ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਅੱਜ ਅਸੀਂ ਫਟਕੜੀ ਦੇ ਬਾਰੇ ਜਾਣਕਾਰੀ ਪ੍ਰਾਪਤ ਕਰਾਂਗੇ। ਜਿਸ ਤਰ੍ਹਾਂ ਕਿ ਫਟਕੜੀ ਜਿਹੜੀ ਹੈ, ਫਟਕੜੀ ਨੂੰ ਸਪਟਿਕਾ ਕਿਹਾ ਜਾਂਦਾ ਹੈ ਸੰਸਕ੍ਰਿਤ ਵਿੱਚ, ਔਰ ਹਿੰਦੀ ਵਿੱਚ ਫਟਕੜੀ ਫਟਕੀਰੀ ਕਿਹਾ ਜਾਂਦਾ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਫਟਕੜੀ ਹੈ, ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਦੀ ਹੈ ਔਰ ਗੁਣਕਾਰੀ ਹੁੰਦੀ ਹੈ। ਇਹ ਜਿਹੜੀ ਫਟਕੜੀ ਹੈ, ਸਰਪ ਔਰ ਵਿਛੂ ਵਿਛ ਇਨ੍ਹਾਂ ਰੋਗਾਂ ਦਾ ਨਾਸ਼ ਕਰਨੇ ਵਾਲੀ ਹੈ। ਜਿਸ ਤਰ੍ਹਾਂ ਕਿ ਜਿਸ ਜਿਸ ਜਗ੍ਹਾ 'ਤੇ ਵਿਛੂ ਕਾਟ ਲੇ, ਉਹ ਜਗ੍ਹਾ 'ਤੇ ਫਟਕੜੀ ਜਿਹੜੀ ਹੈ ਵਾਰ-ਵਾਰ ਮਸਲਣ 'ਤੇ ਔਰ ਇਸ 'ਤੇ ਉਪਚਾਰ ਹੋ ਜਾਂਦਾ ਹੈ ਔਰ ਫਾਇਦਾ ਹੋ ਜਾਂਦਾ ਹੈ। ਔਰ ਜਿਸ ਤਰ੍ਹਾਂ ਕਿ ਇਹ ਜਿਹੜੀ ਫਟਕੜੀ ਹੈ, ਵਿਛ ਕਾ ਔਰ ਵਿਛ ਨਾਸ਼ਕ ਹੁੰਦੀ ਹੈ। ਜਿਸ ਤਰ੍ਹਾਂ ਕਿ ਇਹ ਜਿਹੜੀ ਫਟਕੜੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਵਮਨ ਉਲਟੀ ਔਰ ਜਿਸ ਤਰ੍ਹਾਂ ਕਿ ਪ੍ਰਮੇਹ ਰੋਗ, ਦੰਦ ਪੈਣੀ ਔਰ ਸ਼ੋਸ ਰੋਗ, ਸਰੀਰ ਸੁੱਕਣਾ ਔਰ ਵਰਨ, ਜ਼ਖਮ, ਘਾਵ, ਫੋੜੇ, ਫੁੰਸੀ, ਇਹਨਾਂ ਰੋਗਾਂ 'ਤੇ ਕੰਮ ਕਰਦੀ ਹੈ। ਇਹ ਜੋ ਫਟਕੜੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਰੁਕ ਰੁਕ ਕੇ ਪਿਸ਼ਾਬ ਆਉਣਾ, ਇਹਨਾਂ ਰੋਗਾਂ 'ਤੇ ਕੰਮ ਕਰਦੀ ਹੈ। ਇਹ ਜੋ ਫਟਕੜੀ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ। ਸਵੱਤਰ ਕੁਸ਼ਟ, ਕੋਹੜ, ਫੋੜਾ, ਫੁੰਸੀ ਔਰ ਇਨ ਰੋਗਾਂ ਦਾ ਨਾਸ਼ ਕਰਦੀ ਹੈ। ਜਿਸ ਤਰ੍ਹਾਂ ਕਿ ਪਰਦਰ ਰੋਗ, ਭਾਰ ਆਦਿਕ ਇਨ ਰੋਗਾਂ ਦਾ ਨਾਸ਼ ਕਰਦੀ ਹੈ ਔਰ ਸਫੇਦ ਪਾਣੀ ਪੈਣਾ ਔਰ ਰਕਤ ਪਰਦਰ, ਇਹਨਾਂ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜੋ ਫਟਕੜੀ ਹੁੰਦੀ ਹੈ, ਬਹੁਤ ਸ੍ਰੇਸ਼ਟ ਹੁੰਦੀ ਹੈ ਔਰ ਗੁਣਕਾਰੀ ਹੁੰਦੀ ਹੈ। ਇਹ ਜੋ ਫਟਕੜੀ ਹੁੰਦੀ ਹੈ, ਗਰਮ ਹੁੰਦੀ ਹੈ ਔਰ ਜਿਸ ਤਰ੍ਹਾਂ ਕਿ ਕਫ, ਬਲਗਮ, ਫੋੜੇ, ਫੁੰਸੀ ਔਰ ਵਾਯੂ ਰੋਗ, ਇਹਨਾਂ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜੋ ਫਟਕੜੀ ਹੁੰਦੀ ਹੈ, ਤ੍ਰਿਦੋਸ਼ ਦਾ ਸ਼ਮਨ ਕਰਨ ਵਾਲੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਨਾਸ਼ ਕਰਨ ਵਾਲੀ ਹੁੰਦੀ ਹੈ। ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ, ਛਪਟਿਕਾ ਤੂ ਕਸ਼ਾਯ ਉਸ਼ਣ ਵਾਤ ਪਿੱਤ ਕਫ ਵਰਨਾਨ।
ਨਿਹੰਤੀ ਸ਼ਵੱਤਰ ਵਿਸਰਪਨ ਯੋਨੀ ਸੰਕੋਚਕਾਰਨੀ। ਇਹ ਜੋ ਫਟਕੜੀ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਬਹੁਤ ਸਾਰੇ ਰੋਗਾਂ ਦਾ ਸ਼ਮਨ ਕਰਦੀ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਸ਼ਪਟੀਕਾ ਕਸ਼ਾਯੋਸ਼ਣੋ, ਔਰ ਇਹ ਜੋ ਸਪਟੀਕਾ ਫਟਕੜੀ ਹੁੰਦੀ ਹੈ, ਕਸ਼ਾਇਆ ਗੁਣ ਯੁਕਤ ਹੁੰਦੀ ਹੈ ਔਰ ਉਸ਼ਣ ਹੁੰਦੀ ਹੈ, ਗਰਮ ਹੁੰਦੀ ਹੈ। ਸ਼ਪਟੀਕਾ ਕਸ਼ਾਯੋਸ਼ਣੋ ਵਾਤ ਪਿੱਤ ਕਫ ਵਰਨਾਨ, ਔਰ ਵਾਯੂ ਰੋਗ ਦਾ ਨਾਸ਼ ਕਰਦੀ ਹੈ ਔਰ ਗਰਮੀ ਦਾ ਨਾਸ਼ ਕਰਦੀ ਹੈ, ਕਫ ਬਲਗਮ ਖੰਘ ਸਾਹ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ ਔਰ ਵਰਨਾਨ ਜ਼ਖਮ ਫੋੜੇ ਫੁੰਸੀ ਇਨ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜੋ ਫਟਕੜੀ ਹੁੰਦੀ ਹੈ, ਆਯੁਰਵੇਦ 'ਚ ਲਿਖਿਆ ਹੈ, ਨਿਹੰਤੀ ਸ਼ਵੱਤਰ ਵਿਸਰਪਾਨ, ਔਰ ਇਹ ਜੋ ਫਟਕੜੀ ਹੋਤੀ ਹੈ, ਸ਼ਵੱਤਰ ਕੁਸ਼ਟ ਇਸ ਰੋਗ ਕੋੜ੍ਹ ਦਾ ਨਾਸ਼ ਕਰਦੀ ਹੈ ਔਰ ਵਿਸਰਪ ਰੋਗ ਆਦਿਕ ਰੋਗਾਂ ਦਾ ਨਾਸ਼ ਕਰਦੀ ਹੈ। ਯੋਨੀ ਸੰਕੋਚਕਾਰਨੀ, ਔਰ ਇਸਤਰੀਆਂ ਦੇ ਗੁਪਤ ਅੰਗਾਂ ਤੇ ਇਹ ਸਖਤ ਔਰ ਤਾਕਤਵਰ ਬਣਾਉਣ ਵਾਲੀ ਹੈ ਔਰ ਗੁਪਤ ਰੋਗਾਂ ਦੀ ਇਹ ਖਾਸ ਔਸ਼ਧੀ ਹੁੰਦੀ ਹੈ। ਜਿਸ ਤਰ੍ਹਾਂ ਕਿ ਆਯੁਰਵੇਦ ਦੇ ਸ਼ਲੋਕਾਂ 'ਚ ਲਿਖਿਆ ਹੈ ਕਿ ਇਹ ਜਿਹੜੀ ਫਟਕੜੀ ਹੁੰਦੀ ਹੈ, ਖੰਘ, ਸਾਹ, ਬਲਗਮ ਔਰ ਰੇਸ਼ਾ, ਜਿਸ ਤਰ੍ਹਾਂ ਕਿ ਜਿਲਬ ਰੇਸ਼ਾ ਔਰ ਹਿੱਕ ਤੇ ਜੰਮ ਜਾਂਦਾ ਹੈ ਔਰ ਫਟਕੜੀ ਜਿਹੜੀ ਹੈ, ਇਹ ਜਿਲਬ ਰੇਸ਼ੇ ਨੂੰ ਪਾੜ ਦਿੰਦੀ ਹੈ, ਮੈਲ ਨੂੰ ਲਾਹ ਦਿੰਦੀ ਹੈ ਔਰ ਸ਼ੁੱਧ ਕਰ ਦਿੰਦੀ ਹੈ। ਔਰ ਬਸ ਜਿਸ ਤਰ੍ਹਾਂ ਕਿ ਸਾਹ ਔਖਾ ਹੁੰਦਾ ਹੋਵੇ ਔਰ ਪਾਰਸ਼ਵ ਸੂਲ, ਪਸਲੀਆਂ ਦਾ ਦਰਦ, ਖੰਘ, ਸਾਹ, ਇਨ ਰੋਗਾਂ ਦਾ ਨਾਸ਼ ਕਰਦੀ ਹੈ। ਇਹ ਜੋ ਫਟਕੜੀ ਹੁੰਦੀ ਹੈ, ਸ੍ਰੇਸ਼ਟ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਔਰ ਗਰਮ ਹੁੰਦੀ ਹੈ। ਔਰ ਜੋ ਮਨੁੱਖ ਵੈਦ ਵਿਦਵਾਨ ਨਹੀਂ ਹੈ, ਇਸ ਨੂੰ ਨਹੀਂ ਵਰਤ ਸਕਦਾ ਔਰ ਇਸ ਦਾ ਪ੍ਰਯੋਗ ਨਾ ਕਰੇ। ਜੇ ਕਿਸੇ ਨੇ ਅਧਿਕ ਜਾਣਕਾਰੀ ਲੈਣੀ ਹੋ, ਉਹ ਫੋਨ ਵੀ ਕਰ ਸਕਦਾ, 8559961130। ਮੈਂ vade surjeet singh ਪਿੰਡ ਪਿਉਰੀ, ਨੇੜੇ ਗਿੱਦੜਬਾਹਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਪੰਜਾਬ, ਪਿੰਡ ਪਿਉਰੀ, ਗਲੀ ਨੰਬਰ 14, ਟਿੱਬੀ ਤੇ। ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਅੱਗੇ ਤੋਰੋ। ਜੈ ਭੀਮ, ਜੈ ਭਾਰਤ, ਨਮਸਕਾਰ, ਸਤਿ ਸ੍ਰੀ ਅਕਾਲ।